ਕਲਾ ਤੁਹਾਨੂੰ ਪਤਾ ਹੈ ਕਿ ਗੱਲ ਜਿਹੜਾ ਸੀਗਾ ਨਾ ਮੇਜਰ ਸਾਨੂੰ ਪ੍ਰੋਬਲਮ ਆਈ ਹੈ ਦੋ ਸਵਾ ਦੋ ਕਾ ਜਿਹਾ ਸੀ ਪਿੱਛੇ ਇੱਥੇ 60 ਸੈਕਟਰ ਕੇਵੀ ਦੀ ਲਾਈਨ ਆਂਦੀ ਹੈ ਜੀ ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਂਦੀ ਹੈ ਕਿਉਂਕਿ ਬੋਡੰਗਰ ਤੋਂ ਆਂਦੀ ਹੈ ਉਹਦੇ ਚੋਂ ਉਪਰੋਂ ওভারਹੈਡ ਟਾਰਾਂ ਨਹੀਂ ਪੈ ਸਕਦੇ ਉਹਦੇ ਚੋਂ ਉਹਨੇ ਕੇਬਲ ਐਕਸਟਰਨਲ ਪਾਈ ਹੋਈ ਆ ਲੇਕਿਨ ਉਹਦੇ ਬਾਅਦੂਰ ਵੀ ਜਿਹੜੀ ਗੱਲ ਪ੍ਰੋਬਲਮ ਆਈ ਹੈ ਬਟ ਦੋ ਘੰਟੇ ਕਲੈਕਟੀਫਾਈ ਹੋ ਗਏ ਸੀ ਉਹ ਮੁੜ ਕੇ ਨਾ ਆਵੇ ਇੱਕ ਤਾਂ ਇਹ ਸੀਗਾ ਦੇਖੋ ਕਿਉਂ ਆਈ ਸਾਰਾ ਉਹਦੇ ਸਾਰੇ ਡੀਟੇਲਸ ਗੱਲ ਹੋਈਆ ਚੇਅਰਮੈਨ ਸਾਹਿਬ ਹੋਰ ਉਹਨਾਂ ਦੇ ਜਿਹ ਮਤਲਬ ਸੀਨੀਅਰ ਅਫੀਸ਼ਰ ਸਾਰੇ ਆਏ ਹੋਏ ਸੀਗੇ ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ ਤੇ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਸਕਦੀ ਹੈ ਨਾ ਅੰਡਰਗਰਾਉਂਡ ਕੇਬਲ ਹੋਵੇ ਜਿਹੜੀ ਮਰਜ਼ੀ ਹੋਵੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ ਉਹਦੇ ਚੱਕ ਕੇ ਅਸੀਂ ਆਲਟਰਨੇਟ ਲਾਈਨ ਜਿਹੜੀ ਹੋਰ ਹੈ ਉਹਦੇ ਵਾਸਤੇ ਪੈਸੇ ਵੀ ਲਗਾਉ ਕਰਾਵਾਂਗੇ ਇਹ 66 ਕੇਵੀ ਆ 11 ਕੇਵੀ ਦੀ ਇੱਕ ਆਲਟਰਨੇਟ ਸਪਲਾਈ ਹੋਏਗੀ ਜੇ ਕਦੇ ਤਾਂ ਸਿਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰ ਦੇ ਸਰ ਬੈਕਅਪ ਵਾਸਤੇ ਕੋਈ ਜਨਰੇਟਰ ਵਗੈਰਾ ਦਾ ਪਰਵਾਨਾ ਦੱਸ ਦਣਾ ਜੀ ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ ਜਨਰੇਟਰ ਤਾਂ ਆਲਰੇਡੀ ਹੈਗੇ ਆ ਜੀ ਜਨਰੇਟਰ ਤਾਂ ਕੱਲ ਵੀ ਚੱਲੇ ਆ ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮ ਐਸ ਸਾਹਿਬ ਐਮਰਜੈਂਸੀ ਵਾਸਤੇ ਸੱਟ ਟੋਟਲ 20 ਹੈ ਟੋਟਲ 20 ਦੇ ਤਰੀਵੇਂ ਜਨਰੇਟਰ ਆ ਗਿਆ ਜਿਹੜੇ ਹਰ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਚੜਾ ਉਹਨਾਂ ਦਾ ਪੀ ਡੀਓ ਇਲੈਕਟ੍ਰੀਕਲ ਹੈਗਾ ਉਹ ਹਰ ਹਫ਼ਤੇ ਉਹਨਾਂ ਦਾ ਟੈਸਟ ਵੀ ਕਰਦੇ ਆ ਉਹਨਾਂ ਨੂੰ ਤੇ ਇਹ ਕੋਲ ਮਲਾਕੇ ਸੀਗਾ ਵੀ ਮੁੜ ਕੇ ਕੋਈ ਹਸਪੀਟਲ ਆ ਜਿਹੜਾ ਬੰਦਾ ਲਾਈਫ ਸਪੋਰਟ ਤੇ ਆ ਉਹਦੇ ਛੂਪਿਆ ਸੰਦੇ ਉਹਦੀ ਤਾਂ ਕੋਈ ਵੀ ਬੈਕਅਪ ਨਹੀਂ ਰਹਾ ਉਹਦੇ ਟੈਂਟੇ ਦੀ ਕਰ ਮਲੋ ਕੁਛ ਇੱਕ ਮਿੰਟਾਂ ਦੀ ਹੁੰਦੀ ਅੱਧੇ ਘੰਟੇ ਵੱਧੇ ਪੌਣੇ ਘੰਟੇ ਦੀ ਤੇ ਇਹਦਾ ਮੇਨ ਟਾਈਮ ਜਿਹੜਾ ਹੈਗਾ ਉਹ ਬਲੋ ਜਨਰੇਟਰ ਟੇਕਓਵਰ ਕਰੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇਹ ਕਲਟਰਨੇਟ ਲਾਈਨ ਜਿਹੜੀ ਹੈਗੀ ਆ ਸਾਡੇ ਗ੍ਰਿਡ ਤੱਕ ਆਏਗੀ ਤੇ ਜੇ ਇਦਾਂ ਕਦੇ ਹੋ ਜਾਏ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ 11 ਕੇਵੀ ਤੇ ਸ਼ਿਫਟ ਕਰ ਦਿਓ ਕਦੇ ਕੁਰੀਅਰ ਦੀ ਲੋਡ ਪਾ ਜਾਂਦੀ ਹੈ ਕੁਝ ਪਾ ਜਾਂਦੀ ਹੈ ਦੋ ਆਲਟਰਨੇਟਿਵ ਪੈਰਨਲ ਸਿਸਟਮ ਹੋਏਗਾ ਜਿਸ ਪਾਈ